ਪੰਜਾਬ ਦੇ ਸਿਹਤ ਮੰਤਰੀ Chetan Singh Jauramajra ਵੱਲੋਂ ਅੱਜ ਨਾਭਾ ਦੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ, ਪਰ ਸਰਕਾਰੀ ਹਸਪਤਾਲ ਵਿੱਚ ਸਿਹਤ ਮੰਤਰੀ ਪਹੁੰਚਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਹੀ ਪੱਖਿਆਂ ਦੀ ਸਫਾਈ, ਬਾਥਰੂਮ ਤੋਂ ਇਲਾਵਾ ਫਰਸ਼ਾਂ ਦੀ ਸਾਫ਼ ਸਫਾਈ ਦਾ ਕੰਮ ਜ਼ੋਰਾਂ ਸ਼ੋਰਾਂ ਨਾਲ ਕੀਤਾ ਗਿਆ। ਸਿਹਤ ਮੰਤਰੀ ਨੇ ਹਸਪਤਾਲ ਦੇ ਆਲਾ ਦੁਆਲਾ ਦੀ ਸਫਾਈ ਨਾ ਹੋਣ ਤੇ ਇਤਰਾਜ਼ ਵੀ ਜਤਾਇਆ ਅਤੇ ਨਿਰਦੇਸ਼ ਦਿੱਤੇ ਨੇ ਕਿ ਸਫਾਈ ਦਾ ਪੂਰੀ ਤਰ੍ਹਾਂ ਨਾਲ ਧਿਆਨ ਰੱਖਿਆ ਜਾਵੇ। ਉਹਨਾਂ ਕਿਹਾ ਕਿ ਜੇਕਰ ਹਸਪਤਾਲ ਹੀ ਬਿਮਾਰ ਹੋਣਗੇ ਤਾਂ ਮਰੀਜ਼ ਕਿਵੇਂ ਠੀਕ ਹੋਣਗੇ?
ਬਣ ਰਹੀ ਆ, ਉਹ ਦੇਖਣਾ ਆ। ਔਰ ਅਸੀਂ ਸਾਰਾ ਜਿਹੜੀ ਕਿਸੇ ਚੀਜ਼ ਦੀ ਅੱਜ ਜਿਵੇਂ ਕਈ ਚੀਜ਼ਾਂ ਦੀ ਲੋੜ ਆ ਹਸਪੀਟਲ ਦੇ ਵਿੱਚ, ਉਹ ਸਾਰੀਆਂ ਅਸੀਂ ਆਪਦੇ ਲਈ ਨੋਟ ਵੀ ਕਰਿਆ। ਉਹ ਜਲਦੀ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰਕੇ ਇਸ ਹਸਪੀਟਲ ਨੂੰ ਇਸ ਏਰੀਏ ਦਾ ਅੱਵਲ ਦਰਜੇ ਦਾ, ਟੌਪ ਦਾ, ਸਾਫ਼ ਸੁਥਰਾ, ਸੋਹਣਾ ਹਸਪੀਟਲ।
ਵੱਡੀ ਪ੍ਰੋਬਲਮ ਹੈ ਗਾਇਨੀ ਦਾ, ਕੋਈ ਵੀ ਡਾਕਟਰ ਨਹੀਂ ਉਰੇ ਹੈਗਾ।
ਜਿੰਨੇ ਵੀ ਡਾਕਟਰਾਂ ਦੀ ਘਾਟ ਹੈ ਸਰ, ਸਾਰੇ ਡਾਕਟਰ ਪੂਰੇ ਕਰਾਂਗੇ। ਤੁਹਾਨੂੰ ਸ਼ਿਕਵਾ ਨਹੀਂ ਰਹੂਗਾ ਕਿ ਆਹ ਡਾਕਟਰ ਨਹੀਂ ਹੈ ਜਾਂ ਉਹ ਡਾਕਟਰ ਨਹੀਂ, ਸਾਰੇ ਜਿਹੜੇ ਜਿਹੜੇ ਲੋੜ ਹੈ ਉਹ ਸਾਰੇ ਪੂਰੇ ਕਰਾਂਗੇ।
ਸਾਹਿਬ, ਇੱਥੇ ਸਹੂਲਤਾਂ ਦੀ ਘਾਟ ਹੈ, ਇੱਥੇ ਰੈਫਰ ਕੀਤਾ ਜਾਂਦਾ ਪਟਿਆਲੇ।
ਨਹੀਂ, ਨਹੀਂ ਹੋਊਗਾ ਸਰ, ਜਲਦੀ ਜਲਦੀ ਇਹ ਸਾਰਾ ਕੁਝ ਖਤਮ ਹੋਊਗਾ। ਰਲ ਮਿਲ ਕੇ ਸਾਡੇ ਸਿਵਲ ਸਰਜਨ ਰਾਜੂ ਧੀਰ ਜੀ ਪੂਰਾ ਜ਼ੋਰ ਲਾ ਰਹੇ ਨੇ ਸਾਰੇ ਜ਼ਿਲ੍ਹੇ 'ਚ। ਸੋ ਇਹ ਸਾਡੀ ਇੱਕ ਟੀਮ ਹੈ, ਟੀਮ ਵਰਕ ਦੇ ਤੌਰ ਤੇ ਅਸੀਂ ਪੂਰਾ ਇਮਾਨਦਾਰੀ ਨਾਲ ਸਾਰੇ ਲੱਗੇ ਹੋਏ ਹਾਂ ਔਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਪੰਜਾਬ ਦੇ ਵਿੱਚ ਔਰ ਸਾਡੇ ਅਰਵਿੰਦ ਕੇਜਰੀਵਾਲ ਜੀ ਦਿੱਲੀ ਸੀਐਮ, ਉਹਨਾਂ ਦੇ ਜਿਹੜਾ ਰਹਿਨੁਮਾਈ ਥੱਲੇ ਅਸੀਂ ਪੰਜਾਬ ਨੂੰ ਜਿਹੜਾ ਦੇਸ਼ ਦਾ ਨੰਬਰ 1 ਸੂਬਾ ਅਸੀਂ ਸਿਹਤ ਦੇ ਔਰ ਐਜੂਕੇਸ਼ਨ ਦੇ ਉਹ 'ਚ ਬਣਾ ਕੇ ਦੇਵਾਂਗੇ।
ਮੰਤਰੀ ਸਾਹਿਬ, ਕੋਈ ਹੱਲ ਹੋਊਗਾ ਜੀ ਰੈਫਰ ਕੀਤਾ ਜਾਂਦਾ?
ਸਰ, ਤੁਸੀਂ ਦੇਖੋ, ਮਹਿਜ਼ 4 ਮਹੀਨੇ ਸਰਕਾਰ ਆਈ ਨੂੰ ਹੋਏ ਨੇ। ਤੁਸੀਂ 4 ਮਹੀਨਿਆਂ 'ਚ ਬਦਲਾਅ ਦੇਖ ਰਹੇ ਹੋ ਕਿ ਨਹੀਂ ਦੇਖ ਰਹੇ?
ਸਪੈਸ਼ਲਿਸਟ ਪੈਨਲ ਵੀ ਕਰ ਰਹੇ ਹਾਂ।
ਸਪੈਸ਼ਲਿਸਟ ਪੈਨਲ ਵੀ ਬਹੁਤ ਕੁਝ ਹੋਰ ਵੀ ਬਹੁਤ ਕੁਝ ਹੋਣਾ। ਤੁਸੀਂ ਥੋੜ੍ਹਾ ਬਸ ਸਾਥ ਦਿਓ ਸਾਡਾ, ਰਲ ਮਿਲ ਕੇ ਸਾਥ ਦਿਓ। ਤੁਸੀਂ ਆਪਦੇ ਅੱਖੀਂ ਜਦ ਤੁਸੀਂ ਆਪ ਕਹੋਗੇ ਕਿ ਆਹ ਬਹੁਤ ਕੁਝ ਵਧੀਆ ਹੋ ਰਿਹਾ ਤਾਂ।
ਕੱਲੇ ਕੱਲੇ ਵਾਰਡ 'ਚ ਜਾ ਕੇ, ਓਪੀਡੀ 'ਚ ਜਾ ਕੇ, ਜਨ ਔਸ਼ਧੀ 'ਚ ਜਾ ਕੇ, ਹਸਪਤਾਲ ਦੇ ਹਰ ਕਾਰਨਰ ਦੇ ਵਿੱਚ ਜਾ ਕੇ ਉਹਨਾਂ ਨੇ ਅੱਛੀ ਤਰ੍ਹਾਂ ਜਾਇਜ਼ਾ ਲਿੱਤਾ ਹੈ। ਮਰੀਜ਼ਾਂ ਨਾਲ ਵੀ ਮਾਨਯੋਗ ਮੰਤਰੀ ਜੀ ਨੇ ਇੰਟਰੈਕਸ਼ਨ ਕੀਤਾ ਹੈ, ਉਹਨਾਂ ਤੋਂ ਵੀ ਫੀਡਬੈਕ ਲਈ ਹੈ। ਮਾਨਯੋਗ ਮੰਤਰੀ ਜੀ ਨੇ ਜਾ ਕੇ ਈਵਨ ਕਲੀਨਲੀਨੈਸ, ਵਾਸ਼ਰੂਮਸ ਵਗੈਰਾ ਸਾਰੇ ਦੇਖੇ ਔਰ ਵਾਸ਼ਰੂਮਸ ਦੀ ਜਿਹੜੀ ਸਫਾਈ ਵਗੈਰਾ ਨੂੰ ਦੇਖ ਕੇ ਉਹਨਾਂ ਨੇ ਸੰਤੁਸ਼ਟੀ ਜਤਾਈ। ਪਰੰਤੂ ਜਦੋਂ ਬਾਹਰ ਗਏ ਹੈ ਤੇ ਉਹਨਾਂ ਨੇ ਜਿਹੜਾ ਆਲਾ ਦੁਆਲਾ ਦੇਖਿਆ, ਉਹਦੇ ਬਾਰੇ ਮੰਤਰੀ ਜੀ ਨੇ ਨਿਰਦੇਸ਼ ਦਿੱਤੇ ਹੈ ਕਿ ਜਿਹੜੇ ਐਸਐਮਓ ਸਾਹਿਬਾਨ ਉਹ ਆਪਣੀ ਕਮੇਟੀ ਦੇ ਜਿਹੜੇ ਅਫਸਰਾਨ ਹੈ ਉਹਨਾਂ ਨਾਲ ਮਿਲ ਕੇ ਪਲਾਨ ਕਰਕੇ ਇੱਕ ਦਿਨ ਦੇ ਅੰਦਰ ਅੰਦਰ ਇਹ ਜਿੰਨਾ ਆਲਾ ਦੁਆਲੇ ਦਾ ਘਾਸ ਵਗੈਰਾ ਹੈ, ਜਿਹੜੇ ਬੂਟੀਆਂ ਵਗੈਰਾ ਉੱਗੀਆਂ ਹੋਈਆਂ, ਬਿਲਕੁਲ ਸਾਫ਼ ਕਰਾ ਦੇਣ। ਬਾਈ ਐਂਡ ਲਾਰਜ ਮੰਤਰੀ ਜੀ ਨੇ ਜਿਹੜੀ ਇੱਥੇ ਆ ਕੇ ਹਸਪੀਟਲ ਦੀ ਵਰਕਿੰਗ ਤੇ ਜਿਹੜਾ ਹੈਗਾ ਉਹ ਸੈਟੀਸਫੈਕਸ਼ਨ ਦਾ ਪ੍ਰਗਟਾਵਾ ਕੀਤਾ ਹੈ ਤੇ ਪਬਲਿਕ ਤੋਂ ਵੀ ਜਿਹੜਾ ਇੱਥੇ ਫੀਡਬੈਕ ਜਿਹੜੇ ਮਰੀਜ਼ਾਂ ਤੋਂ ਮਿਲਿਆ, ਉਹ ਬੜਾ ਅੱਛਾ ਮਿਲਿਆ।
ਕੋਈ ਹਦਾਇਤ ਦਿੱਤੀ ਗਈ ਹੈ ਜਿਹੜਾ ਮੰਤਰੀ ਸਾਹਿਬ ਵੱਲੋਂ ਵੀ ਇੱਥੇ ਡਾਇਲਸਿਸ ਨੂੰ ਲੈ ਕੇ?
ਮੰਤਰੀ ਸਾਹਿਬ ਨੇ ਸਰਕਾਰ ਦੀਆਂ ਬੜੀਆਂ ਕਲੀਅਰ ਇੰਸਟਰਕਸ਼ਨਸ ਦੱਸੀਆਂ ਕਿ ਲੋਕਾਂ ਨੂੰ, ਆਮ ਪਬਲਿਕ ਨੂੰ ਬੜੇ ਅੱਛੇ ਪਿਆਰ ਭਰੇ ਵਤੀਰੇ ਨਾਲ, ਅੱਛੀਆਂ ਅੱਛੀਆਂ ਮੁਫਤ ਸੇਵਾਵਾਂ ਜਿਹੜੀਆਂ ਉਹ ਲੋਕਾਂ ਨੂੰ ਦਿੱਤੀਆਂ ਜਾਣ। ਜੋ ਸਾਡੇ ਹਸਪੀਟਲ 'ਚ ਅਵੇਲੇਬਲ ਹੈ ਫੈਸਿਲਿਟੀਜ਼, ਉਹ ਬੜੇ ਅੱਛੇ ਵਤੀਰੇ ਨਾਲ ਲੋਕਾਂ ਤੱਕ ਪਹੁੰਚਾਈਆਂ ਜਾਣ ਤਾਂ ਕਿ ਸਾਡੀ ਸੁਸਾਇਟੀ ਜਿਹੜੀ ਹੈ ਉਹ ਸਿਹਤਮੰਦ ਬਣੇ।
ਸਰ, 2.5 ਮਹੀਨੇ ਤੋਂ ਗਾਇਨੀ ਦੇ ਕੋਈ ਡਾਕਟਰ ਨਹੀਂ ਹੈ, ਕੀ ਕਾਰਨ ਆ? ਮਰੀਜ਼ ਬੜੇ ਪਰੇਸ਼ਾਨ ਹੋ ਰਹੇ, 100 ਤੋਂ ਵੱਧ ਮਰੀਜ਼ ਪਹਿਲਾਂ OPD ਦੇ।
ਗਾਇਨੀ ਦੇ ਡਾਕਟਰ ਬਾਰੇ ਸਾਡੇ ਧਿਆਨ 'ਚ ਹੈ। ਗਾਇਨੀ ਦੇ ਡਾਕਟਰ ਬਾਰੇ ਅਸੀਂ ਪ੍ਰਪੋਜ਼ਲ ਭੇਜੀ ਹੋਈ ਹੈ, ਬੇਨਤੀ ਭੇਜੀ ਹੋਈ ਹੈ। ਉਹ ਜਿਹੜੀ ਹੁਣ ਕੋਈ ਲਿਸਟਾਂ ਦੇ ਵਿੱਚ ਬੜੀ ਜਲਦੀ ਤੁਹਾਡੇ ਕੋਲ ਗਾਇਨੀ ਦਾ ਡਾਕਟਰ ਆਉਣ ਦੀ ਉਮੀਦ ਹੈ। ਦੂਸਰੀ ਗੱਲ, ਇਕੱਲਾ ਇਹ ਨਹੀਂ, ਸਰਕਾਰ ਨੇ ਸਰ ਜਿਹੜੀ ਹੈ ਸਪੈਸ਼ਲਿਸਟ ਦੀ ਐਮਪੈਨਲਮੈਂਟ ਦੀ ਸਕੀਮ ਵੀ ਚਲਾਈ ਹੈ। ਉਹਦੇ ਵਿੱਚ ਵੀ ਜੇ ਤੁਸੀਂ ਐਮਪੈਨਲਮੈਂਟ ਦੀ Website ਤੇ ਦੇਖੋ ਤੇ ਨਾਭੇ ਦੀ ਜਿਹੜੀ ਗਾਇਨੀਕੋਲੋਜਿਸਟ ਦੀ ਜਿਹੜੀ ਹੈ ਪੋਸਟ, ਉਹਦੇ ਵਿੱਚ ਐਡਵਰਟਾਈਜ਼ਡ ਹੈ।
ਸਰ, ਜੇ ਸਫਾਈ ਨੂੰ ਦੇਖਿਆ ਜਾਵੇ ਤਾਂ ਮੰਤਰੀ ਸਾਹਿਬ ਆਏ ਨੇ ਤਾਂ ਹੀ ਸਫਾਈ ਸ਼ੁਰੂ ਹੋਏ, ਪੱਖਿਆਂ ਦੇ ਉਹ ਜਾਲੇ ਝਾੜੇ ਜਾ ਰਹੇ ਨੇ ਮੌਕੇ ਤੇ। ਤੁਹਾਨੂੰ ਲੱਗਦਾ ਵੀ ਹਰ ਰੋਜ਼ ਇਸ ਤਰ੍ਹਾਂ ਹੋਣਾ ਚਾਹੀਦਾ?
ਦੇਖੋ ਜੀ, ਮੈਂ SMO ਸਾਹਿਬਾਨ ਨੂੰ ਇੱਥੇ ਹੁਕਮ ਦੇ ਦਿੱਤੇ ਹੈ ਕਿ ਇਹ ਇੱਕ ਰੂਟੀਨ ਹੋਣੀ ਚਾਹੀਦੀ ਹੈ। ਵੈਸੇ ਇੱਕ ਰੂਟੀਨ ਹੋਣੀ ਚਾਹੀਦੀ ਹੈ ਕਿ ਜਿਹੜੇ ਸਾਡੇ ਹਸਪਤਾਲ ਹੈ ਉਹ ਬਿਲਕੁਲ ਸਾਫ਼ ਸੁਥਰੇ, ਕਲੀਨ ਹੋਣ ਔਰ ਉਹ ਹਸਪਤਾਲ ਦੀ ਲੁੱਕ ਦਿੰਦੇ ਹੋਣ। ਇਹ ਅਸੀਂ ਸ਼ੁਰੂ ਤੋਂ ਹੀ, ਮੈਂ ਜਦੋਂ ਪਹਿਲਾਂ ਵੀ ਆਉਂਦਾ ਕਦੀ, ਸਾਰੇ ਆਪਣੇ ਅਫਸਰਾਂ ਨੂੰ ਇਹੀ ਰਿਕੁਐਸਟ ਕਰਦਾ ਵੀ ਹਸਪਤਾਲ ਦੀ ਐਂਬੀਐਂਸ ਇਹ ਬਿਲਕੁਲ ਕਲੀਨ ਹੋਣੀ ਚਾਹੀਦੀ। ਇੱਥੇ ਬਿਮਾਰ ਮਰੀਜ਼ ਆਉਂਦਾ ਠੀਕ ਹੋਣ ਵਾਸਤੇ, ਸੋ ਹਸਪਤਾਲ ਜੇ ਸਾਫ਼ ਹੋਏਗਾ ਤੇ ਇਕੱਲਾ ਮਰੀਜ਼ ਨਹੀਂ, ਜਿਹੜਾ ਸਟਾਫ ਹੈ ਉਹਦੀ ਵੀ ਸੇਫਟੀ ਰਹੇਗੀ।